ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਬੱਚੀਆਂ ਦਿਖਾਵਾਂਗੇ ਤੁਹਾਨੂੰ। ਇਹ ਸੇਲ ਆ ਪਾਲਕ ਬੱਚੀਆਂ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਬਈ ਹਰਮਨਦੀਪ ਸਿੰਘ ਤੇ ਪਿੰਡ ਕੋਟਦੰਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਵਾਹਿਗੁਰੂਪੁਰਾ ਕੋਠੇ ਆ ਗਿਆ ਆਪਣੇ, ਹਨਾ?
ਹਾਂ ਬਈ ਹਾਂ, ਕੋਟਦੰਨੇ ਦੇ ਤਿੰਨ ਕਿਲੋਮੀਟਰ ਲਾਗੇ ਰਹਿੰਦੇ ਨਾਲ।
ਮੋਬਾਈਲ ਨੰਬਰ ਆਪਣਾ?
ਬਾਹਠ ਅੱਠ ਸੌ ਛੇ ਅੜਤਾਲੀ ਅੱਠ ਚੁਰੰਜਾ ਬਈ।
ਬਾਹਠ ਅੱਠ ਸੌ ਛੇ ਅੜਤਾਲੀ ਅੱਠ ਚੁਰੰਜਾ।
ਅੜਤਾਲੀ ਅੱਠ ਚੁਰੰਜਾ। ਚੁਰੰਜਾ ਬਈ। ਹਾਂ,
ਜੇ ਆਪਾਂ ਪਹਿਲੇ ਨੰਬਰ ਤੇ ਕਾਲੀ ਬੱਚੀ ਦੇਖੇ ਨੂੰ, ਉਮਰ ਲਗਭਗ ਕਿੰਨੀ ਕੁ ਹੋਊ ਇਹਦੀ?
ਇਹਦੀ ਵੀਰੇ ਢਾਈ ਕੁ ਸਾਲ ਉਮਰ ਹੈਗੀ।
ਠੀਕ ਹੈ, ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ?
ਨਹੀਂ, ਦੰਦ ਨਹੀਂ ਵੀਰੇ ਦੇਖੀ, ਉਮਰ ਢਾਈ ਕੁ ਸਾਲ ਹੈਗੀ ਹੈਗੀ।
ਠੀਕ ਹੈ, ਟੀਕਾ ਭਰਾਇਆ ਕਿ ਨਹੀਂ ਭਰਾਇਆ ਇਹਦੇ?
ਟੀਕਾ ਇਹਦੇ ਭਰਾਇਆ ਹੋਇਆ ਵੀਰੇ ਪਹਿਲੇ।
ਕਿੰਨਾ ਟਾਈਮ ਹੋ ਗਿਆ?
ਇਹਦੇ ਵੀਰੇ ਮਹੀਨਾ ਹੋ ਗਿਆ।
ਠੀਕ ਹੈ, ਅਗਲਾ ਖਾਲੀ ਮੰਨ ਕੇ ਲੈ ਲੈ, ਹਨਾ?
ਹਾਂ, ਵੈਸੇ ਉਹ ਬੋਲੀ ਨਹੀਂ ਹੈਗੀ, ਇਹ ਮਹੀਨਾ ਹੋ ਗਿਆ, ਪਰ ਉਹ ਫਿਰ ਵੀ ਆਪਾਂ ਖਾਲੀ ਮੰਨ ਕੇ ਦੇਵਾਂਗੇ।
ਠੀਕ ਹੈ, ਟੀਕਾ ਚੰਗਾ ਭਰਾਇਆ ਸੀ?
ਟੀਕਾ ਚੰਗਾ ਭਰਾਇਆ ਹੋਇਆ ਵੀਰੇ, ਡੈਨਮਾਰਕ ਦਾ ਟੀਕਾ ਭਰਾਇਆ ਹੋਇਆ ਇਸ ਵਾਰ।
ਜਾਤ ਨੇ ਆਪ ਕਿਹੜੇ ਦੀ ਉਹ ਤਾਂ ਨਹੀਂ ਪਤਾ।
ਆਪ ਵੀ ਡੈਨਮਾਰਕ ਦੀ ਹੈ।
ਠੀਕ ਹੈ, ਡੈਨਮਾਰਕ ਕੇ ਸੀਮਨ ਦੇ ਕਿਸੇ ਦੀ ਆਪ ਆ, ਹਨਾ?
ਹਾਂ ਹਾਂ।
ਤੇ ਰਿਕਾਰਡ ਵਗੈਰਾ ਮਾਂ ਦਾ ਕਿੰਨਾ ਕੁ ਸੀਗਾ?
ਮਾਂ ਦਾ ਦੁੱਧ ਹੈਗਾ ਵੀਰੇ ਤੀਹ ਕਿਲੋ ਪਲੱਸ ਸੀਗਾ।
ਠੀਕ ਹੈ, ਇਹਦਾ ਆਪਾਂ ਰੇਟ ਕੀ ਰੱਖਿਆ ਇਹਦਾ?
ਰੇਟ ਇਹਦਾ ਪੱਚੀ ਹਜ਼ਾਰ।
ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂ, ਮਾਨਤਾਨ ਕਰ ਦਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ। ਤੇ ਢਾਈ ਸਾਲ ਦੇ ਆਸ-ਪਾਸ ਇਹਦੀ ਏਜ ਹੈਗੀ। ਦੰਦ ਵਗੈਰਾ ਦੇਖੇ ਕੋਈ ਨਹੀਂ ਗਏ। ਤੇ ਥਣ ਵੀਰੇ ਚਾਰ ਹੀ ਦਿਖਾਈ ਦਿੰਦੇ, ਕੋਈ ਫੋਟ ਸੰਗ ਤਾਂ ਨਹੀਂ ਹੈਗੀ?
ਨਹੀਂ ਨਹੀਂ, ਥਾਣ ਚ ਚਾਰ ਨੇ ਵੀਰੇ ਜਮਾ।
ਠੀਕ ਹੈ, ਥਣ ਚਾਰ ਹੀ ਆ। ਪੱਚੀ ਹਜ਼ਾਰ ਰੁਪਇਆ ਬੈਠ ਦੀ ਕੀਮਤ ਆ। ਇੱਕ ਮਹੀਨਾ ਹੋ ਗਿਆ ਇਹਦੇ ਸੀਮਨ ਲੱਗੇ ਨੂੰ, ਤੇ ਤੁਸੀਂ ਇਹਦੀ ਖਾਲੀ ਮੰਨ ਕੇ ਲੈ ਸਕਦੇ, ਪਰ ਪਚਾਨਵੇਂ ਪਰਸੈਂਟ ਚਾਂਸ ਗੱਭਣ ਦੇ ਲੱਗਦੇ ਆ। ਵੀਰ ਕਹਿੰਦਾ ਦੁਬਾਰੇ ਬੋਲੀ ਨਹੀਂ ਇਹ। ਸੋ ਦੇਖੋ ਮੂੰਹ ਮੱਥਾ ਤੇ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰੇ ਥਣ ਆ, ਚਾਰੇ ਨਿਖਣਵੇਂ। ਸੋ ਦੇਖੋ ਥਣਾਂ ਦੇ ਵਿੱਚ ਕੋਈ ਫੋਟ ਸੰਗ ਨਹੀਂ, ਚਾਰੇ ਥਣ ਆ ਜਮਾ।
ਥਾਣ ਬਹੁਤ ਚੰਗੇ ਆ ਜੀ।
ਤੇ ਅੱਗੇ ਆਪਾਂ ਦੂਜੇ ਨੰਬਰ ਡੱਬੀ ਬੱਚੀ ਦੇਖਣੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਵੀਰੇ ਦੋ ਕੁ ਸਾਲ ਉਮਰ ਹੈਗੀ।
ਠੀਕ ਹੈ, ਤੇ ਇਹਦੇ ਜਿਹੜਾ ਟੀਕਾ ਲੱਗਿਆ ਜੇ?
ਨਹੀਂ, ਇਹਦੇ ਨਹੀਂ ਟੀਕਾ ਲੱਗਿਆ।
ਠੀਕ ਹੈ, ਇਹ ਪਤਾ ਕਿਹੜੇ ਟੀਕੇ ਦੀ ਹੈ?
ਇਹ ਟੀਕੇ ਦੀ ਨਹੀਂ ਕੁਛ ਕਹਿ ਸਕਦੇ ਵੈਸੇ, ਉਹ ਟੀਕੇ ਬਰੀਡ ਚੰਗੀ ਹੈ ਇਹ ਵੀ।
ਠੀਕ ਹੈ, ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ ਰੇਟ ਵੀ ਪੱਚੀ ਹਜ਼ਾਰ ਹੈ ਜੀ।
ਇਹਦੀ ਮਾਂ ਦਾ ਰਿਕਾਰਡ ਵਗੈਰਾ ਕੁਛ ਪਤਾ ਹੋ?
ਇਹਦੀ ਮਾਂ ਦਾ ਰਿਕਾਰਡ ਹੈਗਾ ਤੀਹ ਪਲੱਸ।
ਠੀਕ ਹੈ, ਤੇ ਰੇਟ ਇਹਦਾ ਹੀ ਪੱਚੀ ਹਜ਼ਾਰ। ਤੇ ਜੇ ਕੋਈ ਦੋਨੇ ਇਕੱਠੀਆਂ ਲਊਗਾ ਤਾਂ?
ਇਹਦਾ ਹੀ ਪੱਚੀ। ਹਾਂ, ਕਰ ਦਾਂਗੇ ਮਾਨਤਾਨ ਵੀਰੇ, ਕੋਈ ਗੱਲ ਨਹੀਂ, ਵਧੀਆ।
ਮੰਨ ਲਾ ਹਾਂ ਨਾ ਜੀ ਪੰਤਾਲੀ ਦਾ ਦੇ ਦਾਂਗੇ ਆਪਾਂ।
ਹਾਂ, ਜੇ ਕੋਈ ਦੋਨੇ ਇਕੱਠੀਆਂ ਲਊ ਤਾਂ ਆਪਾਂ ਪੰਤਾਲੀ ਨੂੰ ਦੇ ਦਾਂਗੇ। ਹਾਂ
ਤੋਰੀ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਪ੍ਰਿੰਟ ਵਗੈਰਾ ਬੱਚੇ ਦੇਖ ਸਕਦੇ ਹੋ। ਤੇ ਥਣ ਇਹਦੇ ਵਿੱਚ ਆ ਰਹੀ ਹੈ, ਕੋਈ ਫੋਟ ਸਾਂਗ ਨਹੀਂ ਹੈਗੀ। ਮੋੜ ਲਿਆ ਵੀਰੇ। ਸੋ ਦੇਖੋ ਪ੍ਰਿੰਟ ਪ੍ਰਿੰਟ ਬੱਚੀ ਦਾ। ਤੇ ਥਣ ਤਾਂ ਵੀਰੇ ਚਾਰ ਹੀ ਆ, ਹਨਾ ਜਮਾ?
ਹਾਂ ਹਾਂ, ਇਹਦੇ ਵਿਚਾਰ ਹੈ।
ਠੀਕ ਆ, ਪੱਚੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਜੋੜਾ ਲਊ ਤਾਂ ਮੰਨ ਕੇ ਚਲੋ ਬਾਈ ਬਾਈ ਦਾ ਭਾਅ ਪੈ ਜਾਣਾ। ਸੋ ਪ੍ਰਿੰਟ ਵਗੈਰਾ ਬੱਚੀ ਦਾ ਇੱਕ ਵਾਰ ਫੇਰ ਦੇਖ ਸਕਦੇ ਹੋ। ਸੋਹਣੀ ਸਾਫ ਸੁਥਰੀ ਰਾਜੀ ਸੰਭੀ ਬੜੀ ਵੀ, ਤੇ ਲਗਭਗ ਮਹੀਨੇ ਵੀਹ ਦਿਨ ਦੇ ਵਿੱਚ ਏ ਆਈ ਲੈਣ ਦੇ ਬਿਲਕੁਲ ਕਾਬਲ ਆ ਜਮਾ। ਕੱਦ ਕਾਠ ਬਹੁਤ ਜ਼ਿਆਦੇ ਆ। ਸੋ ਦੇਖੋ ਜਮਾ ਥਣ ਆਪਾਂ ਨੇੜੇ ਤੋਂ ਇੱਕ ਵਾਰ ਫੇਰ ਦਿਖਾ ਦਿੰਦੇ ਆ। ਸੋਹਣੇ ਸਾਫ ਸੁਥਰੇ ਥਣ ਦੀ ਆ ਤੇ ਕੱਦ ਕੁੱਦ ਬਹੁਤ ਆ ਬੱਚੇ। ਤੇ ਵੀਰੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਬਾਹਠ ਅੱਠ ਸੌ ਛੇ ਅੜਤਾਲੀ ਅੱਠ ਚੁਰੰਜਾ ਬਾਈ, ਪਿੰਡ ਕੋਟਦੰਨਾ।
ਪਿੰਡ ਕੋਟਦੰਨਾ ਤੇ ਵਾਹਿਗੁਰੂਪੁਰਾ ਕੋਠੇ ਆ ਗਿਆ ਨਾ, ਜ਼ਿਲ੍ਹਾ ਬਰਨਾਲਾ।
ਹਾਂ ਬਾਈ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।